ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਲੀ ਚੰਬੀ ਘੋੜੀ ਦਿਖਾਉਣੀ ਹੈ, ਸੂਈ ਵੀ ਹੈ, ਮਗਰ ਵਛੇਰੀ ਹੈ। ਡਿਟੇਲ ਅੱਗੇ ਤੁਹਾਨੂੰ ਸਾਰੀ ਇਹਦੀ ਦੱਸਣੀ ਹੈ। ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਆਪਣੇ ਇਸ ਚੈਨਲ ਤੇ ਪਾਉਣੀ ਹੋਵੇ, ਜਾਨਵਰ ਕੋਈ ਤੁਸੀਂ ਸੇਲ ਕਰਨਾ ਹੋਵੇ ਘਰੇ ਬੈਠਿਆਂ ਨੇ, ਤਾਂ ਆਪਣਾ ਨੰਬਰ ਹੈ ਜਿਹੜਾ ਵੀਡੀਓ ਦੇ ਅਖੀਰ ਦੇ ਵਿੱਚ ਚੱਲਦਾ ਹੁੰਦਾ ਦੋਸਤੋ, ਉੱਥੇ ਤੁਸੀਂ ਮੇਰੇ ਨਾਲ ਉਸ ਨੰਬਰ ਤੇ ਗੱਲਬਾਤ ਜਿਹੜੀ ਉਹ ਕਰ ਸਕਦੇ ਆ, ਤਾਂ ਕਿ ਆਪਾਂ ਜਿਹੜੀ ਤੁਹਾਡੀ ਐਡ ਆਪਣੇ ਇਸ ਚੈਨਲ ਤੇ ਚਲਾ ਸਕੀਏ। ਸੋ ਆਜੋ ਆਪਾਂ ਇਸ ਘੋੜੀ ਬਾਰੇ ਗੱਲਬਾਤ ਕਰਦੇ ਹਾਂ, ਡਿਟੇਲ ਇਹਦੀ ਸਾਰੀ ਤੁਹਾਨੂੰ ਦੱਸਦੇ ਹਾਂ। ਘੋੜੀ ਦੋਸਤੋ ਬਹੁਤ ਚੰਗੀ ਸੋਹਣੀ ਘੋੜੀ ਹੈ, ਪੂਰੀਆਂ ਚੰਗੀਆਂ ਘੋੜੀਆਂ ਦੇ ਵਿੱਚ ਜਿਹੜੀ ਇਹ ਘੋੜੀ ਆਪਾਂ ਗਿਣ ਸਕਦੇ ਹਾਂ। ਚੰਬੀ ਘੋੜੀ ਹੈ। ਪਿੱਠ ਪੁੜਾ ਤੁਸੀਂ ਇਹਦਾ ਇੱਕ ਵਾਰ ਚੈੱਕ ਕਰ ਲਓ। ਬਾਡੀ ਸਟਰਕਚਰ ਜਿਹੜਾ ਇਹਦਾ ਪੂਰਾ ਸਾਰਾ ਹੀ ਵਧੀਆ ਬਾਡੀ ਸਟਰਕਚਰ ਹੈ। ਹਾਈਟ ਵੀ ਚੰਗੀ ਹੈ, 61.5 ਇੰਚ ਜਿਹੜੀ ਦੀ ਬਾਈ ਹੁਣਾਂ ਨੇ ਪਲੱਸ ਹੀ ਮੰਨ ਲਓ 61 ਪਲੱਸ ਹਾਈਟ ਉਹਨਾਂ ਨੇ ਕਹੀ ਹੈ, ਤੇ ਤੁਹਾਨੂੰ 61 ਪਲੱਸ ਹੀ ਹਾਈਟ ਮਿਲੂਗੀ ਜਦੋਂ ਤੁਸੀਂ ਜਾ ਕੇ ਚੈੱਕ ਕਰੋਗੇ। ਸੂਈ ਵੀ ਹੈ, ਮਗਰ ਇਹਦੇ ਜਿਹੜੀ ਬੱਚੀ ਹੈ ਵਛੇਰੀ ਹੈ, ਤੁਸੀਂ ਦੇਖ ਸਕਦੇ ਆ। ਵਛੇਰੀ ਵੀ ਬਹੁਤ ਸੋਹਣੀ ਹੈ ਤੇ ਪੂਰੀ ਚੰਗੀ ਘੋੜੀ ਹੈ। ਲੈਂਥ ਲੂੰਥ ਘੋੜੀ ਦੀ ਬਹੁਤ ਹੈ, ਤੁਸੀਂ ਦੇਖ ਸਕਦੇ ਆ ਗਰਦਨ ਦੀ ਕੁਆਲਿਟੀ ਜਾਂ ਇਹਦਾ ਬਾਡੀ ਸਟਰਕਚਰ ਦੀ ਲੈਂਥ ਲੂੰਥ ਬਹੁਤ ਚੰਗੀ ਸੋਹਣੀ ਘੋੜੀ ਆਪਾਂ ਕਹਿ ਸਕਦੇ ਹਾਂ। ਤੇ ਬੱਚੀ ਜਿਹੜੀ ਤੁਸੀਂ ਦੋਸਤੋ ਇਹਦੇ ਮਗਰ ਜਿਹੜੀ ਦੇਖ ਰਹੇ ਆ, ਇਹ ਸੁਲਤਾਨ ਘੋੜੇ ਦੀ ਹੈ, ਭਾਗਸਰ ਵਾਲੇ ਘੋੜਾ ਜਿਹੜਾ ਸੁਲਤਾਨ ਹੈ ਵੱਡਾ ਘੋੜਾ, ਉਹਦੀ ਇਹ ਬੱਚੀ ਹੈ। ਸੋਹਣੀ ਬੱਚੀ ਹੈ, ਪੂਰੀ ਹਾਈਟ ਕਰੂਗੀ, ਲੱਤਾਂ ਲੁੱਤਾਂ ਪੂਰੀਆਂ ਲੰਬੀਆਂ ਬੱਚੀ ਦੀਆਂ। ਤੇ ਇਹ 4 ਤਰੀਕ ਦੀ ਸੂਈ ਵੀ ਹੈ ਸੱਜਣੋ। ਬਾਈ ਹੁਣੀ ਕਹਿੰਦੇ ਵੀ ਇਹ ਅੱਗੇ ਸਿਲੇ 'ਚ ਹੀ ਮੇਟ ਹੋ ਜਾਂਦੀ ਹੈ, ਤੇ ਜਿਹੜੇ ਵੀ ਸੱਜਣ ਨੇ ਲੈਣੀ ਹੈ ਤਾਂ ਉਹ ਲੈ ਕੇ ਆਪਦੇ ਹਿਸਾਬ ਦੇ ਨਾਲ ਕਿਸੇ ਚੰਗੇ ਘੋੜੇ ਤੋਂ ਮੇਟ ਕਰਵਾਉਣੀ ਤਾਂ ਕਰਵਾ ਸਕਦਾ। ਅੱਗੇ ਜਿਹੜੇ ਇਹਨੇ ਬੱਚੇ ਚੌਥੇ ਸੂਏ ਸੂਈ ਆ ਹੁਣ, ਤੇ ਜਿਹੜੇ ਅੱਗੇ ਬੱਚੇ ਇਹਨੇ ਦਿੱਤੇ ਆ ਉਹ ਨੁਕਰੇ ਹੀ ਦਿੱਤੇ ਸੀਗੇ। ਪਿਛਲੀ ਵਾਰੀ ਵੀ ਇਸ ਘੋੜੀ ਦੇ ਮਗਰ ਜਿਹੜਾ ਨੁਕਰਾ ਵਛੇਰਾ ਸੀਗਾ ਅਰਜਨ ਰੌਲੀ ਵਾਲੇ ਦਾ, ਉਹ ਤੋਂ ਸੂਈ ਸੀਗੀ ਇਹ, ਤੇ ਇਹ ਵਧੀਆ ਬੱਚੇ ਨੁਕਰੇ ਦਿੰਦੀ ਹੈ, ਪਰ ਇਸ ਵਾਰ ਜ਼ਰੂਰ ਇਹਨੇ ਜਿਹੜਾ ਚੰਬੀ ਬੱਚੀ ਦੇਤੀ ਹੈ। ਚਲੋ ਕਈ ਵਾਰੀ ਕੁਦਰਤ ਦੇ ਹਿਸਾਬ ਦੇ ਨਾਲ ਗੱਲਬਾਤ ਹੋ ਜਾਂਦੀ ਹੈ। ਇਹ ਗੁਰਦੁਆਰਾ ਸਾਹਿਬ ਵਿਖੇ ਹੈ, ਪਿੰਡ ਜਨੇਰ ਹੈ, ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜਿੱਥੇ ਇਹ ਘੋੜੀ ਖੜ੍ਹੀ ਹੈ, ਤੇ ਗੁਰੂ ਘਰ ਦੇ ਵਿੱਚ ਇਹ ਘੋੜੀ ਦੋਸਤੋ ਖੜ੍ਹੀ ਹੈ। ਸੋ ਉਮਰ ਦਾ ਅੰਦਾਜ਼ਾ ਤੁਹਾਨੂੰ ਹੋ ਹੀ ਗਿਆ ਹੋਣਾ, ਕਿਉਂਕਿ ਚੌਥੇ ਸੂਏ ਸੂਈ ਹੈ, ਤਿੰਨ ਸੂਏ ਪਹਿਲਾਂ ਸੂਈ ਤੇ ਚੌਥੇ ਸੂਏ ਜਿਹੜੀ ਇਹ ਘੋੜੀ ਹੁਣ ਸੂਈ ਵੀ ਹੈ। 4 ਤਰੀਕ ਦੀ ਸੂਈ ਹੈ। ਅੱਜ ਜਦੋਂ ਆਪਾਂ ਵੀਡੀਓ ਬਣਾਉਣੇ ਤਾਂ 12 ਤਰੀਕ ਹੈ। ਇਹਨੂੰ ਮੇਰੇ ਖਿਆਲ ਨਾਲ 7-8 ਦਿਨ ਜਦੋਂ ਆਪਾਂ ਤੁਸੀਂ ਦੇਖ ਸਕਦੇ ਵੀ ਹੋ ਗਏ ਆ, ਤਾਂ ਮੇਟ ਹੋਣ ਦੇ ਨੇੜੇ ਤੇੜੇ ਹੀ ਆਪਾਂ ਕਹਿ ਸਕਦੇ ਹਾਂ ਵੀ ਮੇਟ ਹੋ ਜੂਗੀ। ਤਾਂ ਜਿਹੜੇ ਵੀ ਸੱਜਣ ਮਿੱਤਰ ਨੇ ਲੈਣੀ ਹੈ ਤਾਂ ਉਹ ਲੈ ਕੇ ਚੈੱਕ ਕਰਵਾ ਕੇ ਅੱਗੇ ਆਪਦੇ ਪਸੰਦ ਦਾ ਘੋੜੇ ਤੋਂ ਜਿਹੜੀ ਇਹ ਘੋੜੀ ਮੇਟ ਕਰਵਾ ਸਕਦਾ। ਬੱਚੇ ਵਧੀਆ ਦਿੰਦੀ ਹੈ, ਚੰਗਾ ਬੱਚਾ ਸੀਗਾ। ਅੱਗੇ ਵੀ ਆਪਾਂ ਇਹਦੀ ਐਡ ਪਾਈ ਸੀਗੀ ਆ ਬੱਚੇ ਦੀ, ਇਸ ਦੀ, ਇਹਦੇ ਦੀ, ਪਹਿਲਾਂ ਵਾਲੇ ਦੀ। ਸੋ ਹਾਈਟ ਤੁਹਾਨੂੰ ਦੱਸਤੀ ਹੈ 61 ਪਲੱਸ ਹਾਈਟ, ਤੇ ਉਮਰ ਚੌਥਾ ਸੂਆ ਹੁਣ ਇਹ ਸੂਈ ਵੀ ਹੈ, ਚੰਬੀ ਹੈ, ਸੂਈ ਨੂੰ 7-8 ਦਿਨ ਹੋ ਗਏ ਆ ਦੋਸਤੋ। ਮਗਰ ਜਿਹੜੇ ਇਹਦਾ ਬੱਚਾ ਉਹ ਵਛੇਰੀ ਹੈ। ਸੋ ਪਿੰਡ ਜਨੇਰ, ਜ਼ਿਲ੍ਹਾ ਮੋਗਾ। ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਉਹ ਨੰਬਰ ਸਕਰੀਨ ਤੇ ਚੱਲਦਾ ਬਾਈ ਹੁਣਾਂ ਦਾ, ਉੱਥੇ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਉਹ ਕਰ ਲੈਣੀ ਹੈ। ਬਾਕੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੈ ਆਪਣੇ ਇਸ ਚੈਨਲ ਤੇ, ਤਾਂ ਇੱਥੇ ਨੰਬਰ ਆਪਣਾ ਚੱਲਦਾ, ਇੱਥੇ ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਆ। ਆਪਾਂ ਜਿਹੜੀ ਤੁਹਾਡੀ ਵੀਡੀਓ ਉਹ ਆਪਣੇ ਇਸ ਚੈਨਲ ਤੇ ਅਪਲੋਡ ਕਰ ਦਾਂਗੇ ਤਾਂ ਕਿ ਤੁਹਾਡਾ ਜਾਨਵਰ ਹੈ ਜਿਹੜਾ ਘਰੇ ਬੈਠਿਆਂ ਦਾ ਜਿਹੜਾ ਉਹ ਸੇਲ ਹੋ ਜਾਵੇ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।